ਹਾਂਜੀ ਜੀ ਕਿੱਦਾਂ ਸਾਰੇ ਜੀ?
ਆ ਪੱਟ ਤੇ ਕੀ ਰੱਖਿਆ?
ਆਪਾਂ ਸਾਰਿਆਂ ਨੂੰ ਅੱਜ ਆਪਣਾ ਬਲੌਗ ਆ ਰਿਹਾ ਜੀ। ਅੱਜ ਆਪਾਂ ਆਏ ਆ ਮਨੀਲਾ ਮੋਵਾ ਜੀ ਘੁੰਮਣ। ਤੇ ਅੱਜ ਤੁਹਾਨੂੰ ਇੰਜੋਏ ਕਰਦੇ ਆ ਸਾਰੇ ਵੀਰ ਭਰਾ ਇਕੱਠੇ ਹੋਏ ਆ ਆਪਣੇ ਯਾਰ ਬੇਲੀ। ਅੱਜ ਤੁਹਾਨੂੰ ਦਿਖਾਉਂਦੇ ਆ ਫੰਕਸ਼ਨ ਕਿੱਦਾਂ ਕਰਦੇ ਆ।
ਮਨੀਲੇ ਦਲ ਮੂਵਾ
ਆਓ ਜੀ ਸਾਰੇ। ਦੂਜਾ ਦੂਜਾ ਕੈਮਰਾ ਦੂਜਾ ਕੈਮਰਾ ਰੱਖੀ ਪ-
ਹਾਂ ਵੀ ਕਿਵੇਂ ਆ?
ਠੀਕ ਆ ਭਾਜੀ।
ਠੀਕ ਆ ਆ ਕਿਵੇਂ ਸਿਖਰਾਜ
ਪ- ਪਲਟਾ ਕੇ
ਸੁਖਰਾਜ ਕਿਵੇਂ ਆ?
ਕਿਵੇਂ ਗੋਪੀ?
ਕਿਵੇਂ ਆ ਕਿਵੇਂ ਆ?
ਠੀਕ ਆ। ਹੈਪੀ
ਹੈਪੀ?
ਕਿਵੇਂ ਆ ਕਿਵੇਂ ਆ?
ਜੱਟਾ।
ਅੰਗਰੇਜ਼ ਅੰਗਰੇਜ਼ ਨਹੀਂ ਪੁੱਛਿਆ।
ਅੰਗਰੇਜ਼ ਤਾਂ ਪਹਿਲੇ ਤੇ ਆਇਆ।
ਅੰਗਰੇਜ਼
ਅੰਗਰੇਜ਼ ਕਿੱਥੇ ਆ?
ਆਪਾਂ ਵੀ ਵਧੀਆ ਸਾਰੇ ਠੀਕ ਆ।
ਅੰਗਰੇਜ਼ ਨਹੀਂ ਪੁੱਛਿਆ ਅੰਗਰੇਜ਼ ਅੰਗਰੇਜ਼ ਦੀ ਫੋਟੋ ਨਹੀਂ ਆਉਂਦੀ
ਅੰਗਰੇਜ਼ ਦੀ ਫੋਟੋ ਨਹੀਂ ਆਉਂਦੀ ਕਿੱਥੇ ਆ? ਹੈਗਾ ਆ ਵਾ ਠੀਕ ਹੈ
ਹੈਗਾ ਹੈਗਾ ਭਾਜੀ ਹੈਗਾ।
ਤੇ ਅੰਗਰੇਜ਼ ਨਹੀਂ ਨਾ ਦੇਖਣਾ ਦੇਖਣਾ ਤਾਂ ਕੁਝ ਹੋਰ ਆ।
ਆਏ ਕਰਦੇ ਦੂਜਾ ਕੈਮਰਾ ਘੁਮਾ ਬੈ ਦੂਜੇ ਬੰਨੇ
ਹਾਂ ਵੀ ਲੱਗਿਆ ਸ਼ੁਰੂ ਹੋਣ। ਤੇ ਇਹਦੇ ਮੁੰਡਿਆਂ ਦਾ ਕੀ ਰੱਖਣ ਰਹਿੰਦਾ।
ਰੈਡੀ।
ਯਾਰ ਚੁੱਪ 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 ਨਹੀਂ ਮਾਰਨੀ ਨਹੀਂ ਮਾਰਨੀ ਇਹਨਾਂ ਨੂੰ ਮਾਰਦਾ ਇਹਨਾਂ ਨੂੰ ਮਾਰਦੇ ਇਹਨਾਂ ਨੂੰ ਮਾਰਨ ਦੇ।
ਆ ਸੀਗੇ ਮਾਮੇ ਨਾਲ ਆਉਣੇ ਲੈ ਮੈਨੂੰ ਫੜਾ ਇੱਥੇ
ਰਹਿਣ ਦੇ ਰਹਿਣ ਆਮਣੇ ਕੋ ਰਹਿਣ ਦੇ ਨਹੀਂ ਬਣਨੀ।
ਕਲਾ ਬਣ ਗਏ। ਹੈਲੋ। ਓਏ ਕਿਨੂ ਕਿਨੂ।
ਉਹ ਨਾ ਕਰੋ ਯਾਰ ਤੁਸੀਂ ਇੱਧਰ ਇੰਜੋਏ ਕਰੋ ਤੁਸੀਂ ਆਪਣਾ ਨਹੀਂ ਕਰਦੇ ਤੁਸੀਂ ਜਾਂ ਨਹੀਂ ਨਹੀਂ ਚੇਂਜ ਹੋਣਾ ਦੇ ਹਲੇ
Wag mo na pikit mata! ਅਮਨੇ ਲੈ ਅਮਨੇ ਕਿੱਦਾਂ ਅਮਨੇ ਕਿੱਦਾਂ
ਹੋਣਾ ਫੋਨ ਪਾ ਲਾ ਜੇਬ ਚ ਪਾ ਲਾ ਫੋਨ ਪਾ ਲਾ ਤੁਹਾਨੂੰ ਕਹਿੰਦਾ ਪਾ ਲਾ ਜੇਬ 'ਚ। ਰੁਕ ਜਾ ਰੁਕ ਜਾ ਹਲੇ ਨਹੀਂ ਤੇ ਕਰਨ ਦੇ ਇਹਨਾਂ ਨੂੰ
ਓਏ ਅਮਨੇ ਆ ਕਿੱਦਾਂ ਬਾਹਰ ਆ ਰਿਹਾ ਓਏ
ਹਲੇ ਹਲੇ ਨਹੀਂ ਹਲੇ ਨਹੀਂ ਨਾ ਮਾਰਦੇ।
ਅਮਨੇ ਆਲੇ ਫੜੇ।
ਹਲੇ ਨਹੀਂ ਉਹ ਤੁਹਾਡੀ ਭੈਣ ਉਹ ਚੜ ਗਰਾਰੀਆਂ ਦੇ ਆ ਗਰਾਰੀਆਂ ਮੰਮਿਆ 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 ਨਾ ਬੰਦ ਹੋਣਾ ਇਹਨਾਂ ਨੇ ਬੰਦ ਹੋਣਾ ਦੇ ਓਏ ਚਲੋ ਓਏ 1 2 3।
ਹਾਂ ਵੀ ਰਾਹੁਲ ਕਿਵੇਂ ਕਿਵੇਂ ਰਿਹਾ ਐਕਸਪੀਰੀਅੰਸ
ਐਕਸਪੀਰੀਅੰਸ ਭਾਈ ਬਹੁਤ ਯਾਨੀ ਕਿ ਖਤਰਨਾਕ ਸੀਗਾ ਡਰ ਵੀ ਲੱਗਾ ਤਿੰਨ ਕੁ ਵਾਰ ਤਾਂ ਜਦੋਂ ਸਿੱਧੀ ਹੋਈ ਆ ਉੱਦਾਂ ਠੀਕ ਸੀ।
ਹਾਂ
ਪਹਿਲਾਂ ਪਹਿਲਾਂ।
ਉਦਾਂ ਠੀਕ ਸੀ। ਕਿਵੇਂ ਕੋਈ ਨਰਵਸ ਤਾਂ ਨਹੀਂ ਹੋਈ?
ਨਹੀਂ ਹੋਈ ਆ ਥੋੜੀ ਬਹੁਤੀ ਹੁੰਦੀ ਆ ਜੋ ਗਰਾਰੀਆਂ ਤਾਂ ਏਦੀਆਂ ਆ ਉੱਦਾਂ ਠੀਕ ਹੈ।
ਚਲੋ ਠੀਕ ਆ। ਹਾਂ ਗੋਪੀ ਭਾਜੀ ਆਪਣਾ।
ਸਹੀ ਆ ਗੋ
ਮੇਰਾ ਤਾਂ ਭਾਈ ਉਹ ਹਿਸਾਬ ਆ ਸਮੁੰਦਰ ਲੱਗ ਗਿਆ ਜਿਹੜਾ ਛੱਲਾਂ ਨਹੀਂ ਆਉਂਦੀਆਂ ਉਹਦੇ ਵਿੱਚ ਕਿਸ਼ਤੀ ਜਿਹੜੀ ਐ ਤਾਂ ਨੂੰ ਖੜ ਜਾਂਦੀ ਕਰਕੇ ਉਹ ਵਾਲਾ ਹਿਸਾਬ ਹੀ ਇਹ ਹਿਸਾਬ ਹੀ ਬਸ ਅੱਜ ਗਏ ਆ।
ਕੁਝ ਨਹੀਂ ਆਏ
ਹਾਂ।
ਜਾਂ ਘਰ ਨੂੰ ਮੁੜਾਂਗੇ।
ਜਾਂ ਤਾਂ ਰੱਬ ਦੇ।
ਜਾਂ ਕਾਰ ਜਾਂ ਕਾਰ 'ਚ ਜਾਂ ਅਖਬਾਰ 'ਚ ਇੱਕ ਕੰਮ ਹੋਣਾ।
ਜਾਂ ਫੇਰ ਆਪਣੇ ਅਸਲੀ ਘਰ ਮੁੜਾਂਗੇ।
ਹਾਂਜੀ
ਹਾਂਜੀ ਭਾਈ ਆਪਣਾ।
ਇਹਨਾਂ ਨੂੰ ਤਾਂ ਨਾ ਹੀ ਪੁੱਛੋ ਇਹ ਤਾਂ ਮੈਨੂੰ ਪੁੱਛਦਾ ਸੀ
ਬਹੁਤ ਘੈਂਟ ਸੀ।
ਕਹਿਣ ਸੀ।
ਬਸ ਉਲਟੀਆਂ ਕਰਨ ਤੋਂ ਰਹਿ ਗਿਆ ਬਸ ਇਹ
ਸਿਰਾ ਸਿਰਾ ਪੂਰੀ ਗੱਲਬਾਤ। ਸਾਡਾ ਪਰ ਬੰਦਾ ਸ਼ਰੀਫ ਫੱਟੜ ਹੋ ਗਿਆ ਅੱਜ ਇੱਕ।
ਫੜ ਕੇ ਤਾਰਿਆ ਆ।
ਚੱਲ ਕੋਈ ਨਹੀਂ ਹਾਂ ਆਪਣਾ ਭਾਈ
ਚੱਲ ਕੋਈ ਸ਼ੁਕਰ ਹੈ। ਭਾਈ ਬਹੁਤ ਵਧੀਆ ਰਿਹਾ ਐ ਨਜ਼ਾਰਾ ਆਇਆ ਪੂਰਾ ਐ ਚੀਕਾ ਚੁੱਕਾ ਮਾਰ ਕੇ ਗਲੇ ਗਏ ਬੈਠ ਹੁਣ। ਉਹਦਾ ਬਹੁਤ ਵਧੀਆ ਰਿਹਾ। ਇੱਕ ਵਾਰੀ ਫੇਰ ਚੜ੍ਹਦੇ ਹਾਂ ਦੁਬਾਰਾ ਫੇਰ ਦੇਖਦੇ ਹਾਂ ਕਿੱਦਾਂ ਹੁੰਦੀ
ਹਮ, ਕਿਵੇਂ ਵੀ ਕਿਵੇਂ ਵੀ ਲੋਕਾਂ ਕਿਵੇਂ ਬੈਠਣਾ ਚਾਹੀਦਾ ਕਿ ਨਹੀਂ
ਹੁਣ ਸਾਨੂੰ ਚਾਹੀਦੀ ਹੈ ਮਲੱਠੀ ਵਾਲੀ ਚਾਹ।
ਨਹੀਂ ਬੈਠਣਾ ਚਾਹੀਦਾ ਆ ਨਜ਼ਾਰੇ ਲੈਣੇ ਚਾਹੀਦੇ ਆ ਹਰੇਕ ਚੀਜ਼ ਦੇ ਨਜ਼ਾਰਾ ਹੈਗਾ ਉਹਦਾ ਵੱਖਰਾ ਸਵਾਦ ਆ।
ਯਾਰ ਇਹ ਲੈ
ਆ ਵੀ
ਹਾਂ ਜੀ
ਬਹਿ ਕੇ ਐ
ਵਿਦੇਸ਼ਾਂ 'ਚ ਆਏ ਕਿ ਹਰ ਚੀਜ਼ ਦਾ ਨਜ਼ਾਰਾ ਲਓ
ਹਾਂ ਭਾਈ
ਨਜ਼ਾਰਾ ਲਓ।
ਹਾਂਜੀ ਭਾਜੀ ਬਹੁਤ ਵਧੀਆ ਰਿਹਾ। ਗੱਲਬਾਤ ਸਿਰਾ ਦੀ। ਕਦੋਂ ਨਾ ਕਿਸ਼ਤੀ ਦੋ ਕੁ ਵਾਰੀ ਸਾਲੀ ਖੜ ਗਈ ਉਦੋਂ ਡਰ ਜਿਹਾ ਲੱਗਾ ਮਾੜਾ ਜਿਹਾ।
ਸਿਰਾ ਹੀ।
ਮੈਂ ਤਾਂ ਇੱਧਰ ਫੱਟੜ ਹੋ ਗਿਆ ਸੀ।
ਠੀਕ ਆ ਕਿੱਥੇ ਕਿੱਥੇ ਵੱਜ ਗਈ ਸਾਡਾ?
ਅੱਜ ਦਾ ਜ਼ਿਆਦਾ ਤੇਜ਼
ਉਹ ਬੱਸ ਉਹ ਮਾੜੀ ਜੀ ਇਹਦੇ ਝਰੀਟ ਜੀ ਪੈ ਗਈ ਮਾੜੀ ਜੀ ਆ ਵੀ ਬਾਂਹ ਤੇ ਉਦਾਂ ਹੀ ਠੀਕ ਠਾਕ
ਚੱਲ ਇਹ ਕਿਵੇਂ ਪੈ ਗਏ?
ਸਟੈਂਡ ਖੁੱਲ ਗਿਆ ਥੱਲੇ ਨਹੀਂ ਅੜਕਦਾ
ਆ ਬੱਸ ਪਿੱਛੇ ਬੈਠੇ ਸੀ ਨਿਆਣੇ ਉਹਨਾਂ ਨੇ ਬਾਂਹ ਫਾਲੀ ਡਰਦਿਆਂ ਡਰਦਿਆਂ ਨੇ ਕੰਮ ਖਰਾਬ ਹੋ ਗਿਆ ਯਾਰ
ਅੱਛਾ। ਠੀਕ ਆ
ਇਹ ਕਿਸ਼ਤੀਆਂ ਹੀ ਨਾ ਆਪਣੇ ਅੰਮ੍ਰਿਤਸਰ ਬਾਬਾ ਬੋ- ਇਹ ਬੋੜੀ ਸਾਹਿਬ ਗੁਰਦੁਆਰਾ ਹੁੰਦਾ ਸੀ ਉੱਥੇ ਮੇਲਾ ਲੱਗਦਾ ਸੀ।
ਹੂੰ
ਉੱਥੋਂ ਲਈਆਂ ਕਿਸ਼ਤੀਆਂ ਤੇ ਅੱਜ ਇੱਥੇ ਐਕਸਪੀਰੀਅੰਸ ਕੀਤਾ। ਕਾਫੀ ਵਾਰੀ ਕਰ ਲਿਆ ਤਿੰਨ ਚਾਰ ਵਾਰੀ ਫੇਰ ਜਾਵਾਂਗੇ। ਪਰ ਇਹ ਬਹੁਤ ਖਤਰਨਾਕ ਆ।
ਖਤਰਨਾਕ ਆ।
ਉਹ ਜਿਹੜੀਆਂ ਆਪਣੀਆਂ ਇੰਡੀਆ ਦੀਆਂ ਉਹ ਛੋਟੀਆਂ
ਹਾਂ ਵੀ ਵਧੀਆ ਰਿਹਾ ਐਕਸਪੀਰੀਅੰਸ ਮੁੰਡਿਆਂ ਦਾ।
ਹਾਂਜੀ ਤੁਸੀਂ ਦੱਸੋ ਭਾਈ ਕੋਲ ਤਾਂ ਨਹੀਂ
ਤੇ ਵਧੀਆ ਸੈੱਟ ਆ ਅੱਗੇ ਦੇਖਦੇ ਆ ਹੋਰ ਕੀ ਬਣਦਾ। ਜੁ- ਜੁੜੇ ਰਹੋ ਬਲੌਗ ਨਾਲ ਮਿਲਦੇ ਆ।
ਠੀਕ ਹੈ ਜੀ
ਕਿਵੇਂ ਗੋਪੀ ਬਹਿਣਾ ਬਹਿਣਾ ਗਾ?
ਲਵਾਂਗੇ। ਗਿਆ ਹੈਪੀ ਟਿਕਟਾਂ।
ਤੂੰ ਬਹਿਣਾ?
ਗਿਆ ਟਿਕਟਾਂ ਲੈਣਾ ਹੈਪੀ।
ਯਾ।
ਲੈ ਲਵਾਂਗੇ।
ਆਲੇ ਚ ਬਹਿਨੇ ਆ ਦਿਖਾਉਨੇ ਆ ਤੁਹਾਨੂੰ ਇਹਦਾ ਕੀ ਮਾਹੌਲ ਆ।
ਪੰਜਾਬ ਵਾਲੇ ਦੇ ਖਤਰਿਆਂ ਨੂੰ ਹੱਥ ਪਾਉਂਦੇ ਆ
ਬਣੇ ਰਹੋ ਬਲੌਗ ਦੇ ਨਾਲ। ਇਹ ਚ ਦਿਖਾਉਨੇ ਆ ਕੀ ਮਾਹੌਲ ਆ ਇਹਦਾ।
ਇੱਥੇ ਬਣਨੀ ਸਾਰੇ
ਕਿੱਦਾਂ ਰੈਡੀ ਆ?
ਰੇੜੀ ਆ ਜੀ ਰੇੜੀ ਆ।
ਪੋਗੀ ਉਈ ਬੋਲਾਂ ਹਾਂਜੀ ਰੈਡੀ ਆ?
ਰੈਡੀ ਰੈਡੀ ਰੈਡੀ
ਯਾ ਯਾ ਬ్రో
ਹਾਂ ਤੂੰ ਕਿੱਦਾਂ? ਦਿਲ ਤਾਂ ਨਹੀਂ ਘਬਰਾਉਂਦਾ?
ਪੂਰੇ ਗਾਡਾ ਮੈਂ ਕਿਹਾ
ਚੱਲ ਫੇਰ ਠੀਕ ਹੈ ਬੋਗੀ ਆਨੋ ਕੁਮਸਾ ਲਓ ਜੀ ਲੱਗੇ ਚੜਨ।
ਵਾਹਿਗੁਰੂ ਸੱਚਾ ਪਾਤਸ਼ਾਹ ਗੁਰੂ ਨਾਨਕ ਰਾਮਦਾਸ
ਤੇ ਹੁਣ ਦੇਖਦੇ ਆ ਹੁਣ ਸੰਭੂਗਾ ਚਾਨਾ। ਲੈ ਜਾਨੇ ਇੱਦਾਂ ਹੀ ਰੱਖੀ ਹੁਣ।
ਚੰਨ ਜੀ ਚੰਨਾ ਜੀ ਇੱਥੇ ਆ ਜਾਓ। ਚੰਨਾ ਜੀ ਇੱਧਰ ਆ ਜਾਓ।
ਕਰਨੇ ਉਹ ਬੰਦੇ ਨਹੀਂ ਆਉਂਦੇ ਇੱਧਰ ਆ ਜਾ।
ਆਉਣਗੇ।
ਗੱਲ ਨਾ ਜੀ ਗੱਲ ਹੈਗੀ ਏਦਾਂ ਹੈ ਇਹਦੇ ਵਿੱਚ ਨਾ ਸੀਟ ਜਿਹੜੀ ਆ ਇਹ ਤੇ ਪੂਰਾ ਆਉਂਦਾ ਨਹੀਂ ਬੰਦਾ।
ਹਾਂਜੀ। ਨਹੀਂ ਨਹੀਂ ਉੱਦਾਂ ਦੱਸ ਉੱਦਾਂ। ਓਏ ਅਸੀਂ ਹੁਣ ਸੀਟ ਬੈਲਟ ਲਾ ਲਈਆਂ।
ਓਏ।
ਓਏ ਹੈਪੀ ਉੱਦਾਂ ਦੱਸ ਅਸੀਂ ਹੁਣ ਸੀਟ ਬੈਲਟ ਲਾ ਲਈਆਂ ਅਸੀਂ ਪ੍ਰੋਪਰਲੀ ਰੈਡੀ ਆ।
ਹਾਂ ਹਾਂ। ਨਹੀਂ ਇਹ
ਖਤਰੇ ਖਤਰੋਂ ਨਾਲ ਖੇਡਣ ਲਈ ਤਿਆਰ ਆ।
ਖਤਰੋਂ ਕੇ ਖਿਲਾੜੀ ਆਪਾਂ ਲੈਵਲ 4 ਵਿੱਚ ਪਹੁੰਚੇ ਹਾਂ ਹੁਣ ਦੇਖਦੇ ਆ ਇਹ ਤਾਂ ਉੱਦਾਂ ਨਾਰਮਲ ਜਿਹਾ ਹੀ ਆ ਇਹ ਤੇ ਜ਼ਿਆਦਾ ਡਰ ਨਹੀਂ ਲੱਗਦਾ। ਡਰ ਤਾਂ ਉਹ ਤੇ ਲੱਗਦਾ ਦੂਜੇ ਤੇ।
ਕਿਸ਼ਤੀ ਦੇ।
ਕਿਸ਼ਤੀ ਦੇ ਇਹ ਜਿਹੜਾ ਸ਼ਿਪ ਆ ਉਹ ਤੇ ਜ਼ਿਆਦਾ ਡਰ ਆ।
ਇੱਧਰ ਸਾਡੇ ਕੋਚ ਸਾਹਿਬ ਬੈਠੇ ਆ।
ਬਾਹਲੀ ਵੱਡੀ ਨਾ ਵੀਡੀਓ ਬਣਾਈ ਆ। ਹੁਣ ਬੰਦ ਕਰ ਦੇ ਜਦੋਂ ਫੇਰ ਅੰਦਰ ਪਿਆ। 20 20 25 ਸਕਿੰਟਾਂ ਦੀ ਫੇਰ ਬਣਾ ਲਈ।
ਸੇ ਹਾਏ
ਉਹ ਪਿੱਛੇ ਉਹਨੇ ਨਸਾਂ ਚ ਪਿਆ ਨਾ
ਕੰਮ।
ਹਾਂਜੀ ਕਿੱਦਾਂ
ਕਿੱਦਾਂ ਲੱਗਿਆ ਤੁਹਾਨੂੰ ਉੱਥੇ ਜਾ ਕੇ?
ਬਹੁਤ ਵਧੀਆ ਬਹੁਤ ਨਜ਼ਾਰਾ ਆਇਆ
ਉਹ ਮੈਨ ਬੰਦੇ ਨੂੰ ਪੁੱਛੋ ਗੋਪੀ ਨੂੰ ਪਹਿਲਾਂ।
ਚੱਲ ਓਏ ਸੇਵਕਾ ਕੰਮ ਖਤਰੇ ਵਾਲਾ।
ਨਹੀਂ ਬਹੁਤ ਵਧੀਆ ਸੀਗਾ ਬਹੁਤ
ਗੋਪੀ ਅੱਡੀ ਵੀ।
ਮੈਂ ਤਾਂ ਮੈਂ ਨਹੀਂ ਅੱਖਾਂ ਖੋਲਦਾ ਐ ਸਹੀ ਆ ਵਾ ਮੈਂ।
ਗੋਪੀ ਨੇ ਅੱਖਾਂ ਬੰਦ ਕੀਤੀਆਂ ਇਹਦੇ ਡਰ ਗਈ ਬੂ।
ਇਹਨੇ ਵੀ ਅੱਖਾਂ ਬੰਦ ਕੀ
ਵੀ ਆ ਵੀ ਉਹ ਵੀ ਲੈ ਲਓ ਬਲੌਗ ਚ।
ਉਹ
ਚੂੜੀਆਂ ਚੂੜੀਆਂ ਜੀ ਸਾਰੀ।
ਉਧਰੋਂ ਦਿਖਾ ਲਈਏ ਪਹਿਲਾਂ ਉਹ। ਆ ਹੈ ਜਵਾਕਾਂ ਵਾਸਤੇ ਆ। ਜਿਵੇਂ ਜਵਾਕ ਆਉਂਦੇ ਆ।
ਇੱਥੇ ਜਿੰਨੇ ਵੀ ਆਪਣੇ ਇੱਥੇ ਪੰਜਾਬੀ ਹੈਗੇ ਆ।
ਬਹੁਤ ਪੰਜਾਬੀ ਆਪਣੇ ਆਉਂਦੇ ਇੱਥੇ।
ਆਹੋ ਇੱਥੇ ਨਿਆਣਿਆਂ ਨੂੰ ਇੰਜੋਇਮੈਂਟ ਲਈ ਠੀਕ ਆ। ਕਹਿ ਸਕਦੇ ਭਈ ਠੀਕ ਆ।
ਬੱਚਿਆਂ ਨੂੰ ਇੱਥੇ। ਹਾਂ, ਬੱਚਿਆਂ ਨੂੰ ਇੱਥੇ ਇੰਜੋਏ ਕਰਾਉਂਦੇ।
ਐਕਟੀਵਿਟੀ ਨਿਆਣਿਆਂ ਲਈ ਐਕਟੀਵਿਟੀ ਕਰਨ ਲਈ ਇਹ ਚੀਜ਼ ਵਧੀਆ ਆ।
ਹੂੰ, ਇੱਧਰਲੀ ਸਾਈਡ ਗੱਡੀਆਂ ਦੇਖੇ ਹੋ ਤੁਸੀਂ ਹੋਰ ਵੀ ਵੀਡੀਓ 'ਚ ਲੋਕ ਆਉਂਦੇ ਆ ਇੱਥੇ।
ਇੱਥੇ ਆ ਚੱਲਦੇ ਆ ਇਸ ਤਰ੍ਹਾਂ।
ਗੱਡੀਆਂ ਕਾਰਾਂ।
ਗੱਡੀਆਂ ਚਲਾਉਂਦੇ ਆ ਇਹ। ਤੇ ਇਧਰਲੀ ਸਾਈਡ ਆ ਆ ਗਿਆ। ਇੱਧਰ ਨੂੰ ਗੱਡੀਆਂ ਚੱਲਦੀਆਂ ਦਿਖਾਉਂਦੇ ਆ ਕਰੀ ਕਿੱਦਾਂ ਚੱਲਦੀਆਂ। ਏਦਾਂ ਇੰਜੋਇਮੈਂਟ ਕਰਦੇ ਲੋਕ। ਅੱਜ ਇੱਕ ਛੁੱਟੀ ਸੀਗੀ ਇੱਥੇ। ਉਹਦਾ ਕਰਕੇ ਰਸ਼ ਬਹੁਤ ਆ। ਬਾਕੀ ਚਲੋ। ਆ ਜਾ ਰਾਹੁਲ। ਇੱਦਾਂ ਦੇ ਸਾਈਕਲ ਵੀ ਮਿਲ ਜਾਂਦੇ।
ਚਲ ਆ ਜਾਓ ਇੱਧਰ।
ਆਹ ਸਟਾਲਾਂ ਲੱਗੀਆਂ ਇੱਥੇ। ਤੋਂ ਆਪਾਂ ਖਾ ਪੀ ਸਕਦੇ ਆ।
ਬਹਿਣਾ ਟਾਵਰ ਤੇ
ਇੱਕ ਆਹ ਆ ਗਿਆ ਝੂਲਾ।
ਹੈ ਉਹ ਗੋਪੀ
ਇੱਥੇ ਦੇਖਦੇ ਆ। ਬੈਠੀਏ। ਕਿਵੇਂ ਬਹਿ ਗਿਆ ਗੋਪੀ?
ਮੈਂ ਬਹਿ ਗਿਆ।
ਉਹ ਤੇ
ਕੀ ਦਮ ਚੜ ਗਿਆ?
ਹੈ
ਇਹ ਚ ਬਹਿਣਾ? ਬਹਿਣਾ ਜੇ?
ਹਾਂ
ਬਹਿਣਾ ਬਹਿ ਜਾ
ਚਲੋ ਬਹਿ ਜਾਓ ਫਿਰ। ਹੁਣ ਇਹ ਚ ਆਹੋ।
ਸਾਰੇ ਨੇ ਬਹਿਣਾ ਜਾਂ ਬਹਿਣਾ ਤਾਂ
ਯਾਰ ਹੁਣ ਆਮਣੇ ਨੇ ਬਹਿਣਾ ਤੂੰ ਕੱਲਾ ਹੀ
ਸਾਰਿਆਂ ਨੇ ਬਹਿਣਾ ਵਾ
ਗੋਪੀ ਹੁਣੀ ਖੇਡਣਗੇ ਮੌਤ ਦਾ ਖੇਡ
ਆ
ਹੁਣ ਇਹ ਚ ਦੇਖਦੇ ਆ
ਅੱਖਾਂ
ਤਿੰਨ ਇੱਕ
ਕੀ
ਮੀਟ
ਜਾਣੀ
ਐਕਸਪੀਰੀਅੰਸ ਰਹਿੰਦਾ।
ਜੇ ਬਹਿ ਲਾਇਆ ਤੇ ਚ ਕੀ ਫਰਕ ਰਹਿ ਗਿਆ?
ਇਹ ਇਹ ਨਹੀਂ
ਆਮਣਾ ਵੀ ਜਾਊ।
ਏਦਾਂ ਇੱਥੇ ਪੈ ਕੇ ਤੇ ਤਾਂ ਨੂੰ ਜਾਂਦਾ।
ਦੋ ਕੁ ਵਾਰ ਲਾਓ ਦੋ ਕੁ ਵਾਰ ਮਾੜੇ ਦੋ ਕੁ ਮਿੰਟ ਦਾ ਲਾਓ ਤੁਸੀਂ ਇੰਨਾ ਟਾਈਮ ਲਾਓ ਡਬਲ ਹੋ ਜਾਣਾ।
ਨਹੀਂ ਨਹੀਂ ਅੱਜ
ਉਹ ਲੈ ਲਾ ਯਾਰ ਪਏ ਤਾਂ ਭੈਣ ਦਾ ਤੇਰਾ 7-8 ਮਿੰਟ ਚਲਾਉਂਦੇ ਬੰਦ ਕਰ ਦਿੰਦੇ।
ਕਿਵੇਂ?
10 ਮਿੰਟ ਚਲਾਉਂਦੇ ਵਧੀਆ।
ਇਹ ਤਾਂ ਥੋੜਾ ਹੀ ਆ ਇਹ।
ਛੋਟਾ ਹੀ ਆ ਉਹ।
ਇੰਨਾ ਕੁ ਨਹੀਂ ਹੈਗਾ।
ਆਹ ਦਾ ਹੈਗਾ ਭੈਣ ਦਾ
ਆਹ ਬੰਦਾ ਸਾਡਾ ਭੱਜ ਜਾਂਦਾ ਹਲੇ। ਆਹ ਭੱਜ ਜਾਂਦਾ ਪਿਛਲੀ ਵਾਰ ਭੱਜ ਗਿਆ ਸੀ ਹੁਣ ਫੜ ਲਿਆ ਮੈਂ ਤਾਂ ਹੀ ਕੜਾ ਫੜਿਆ
ਇਹਨੂੰ ਫੜ ਕੇ ਰੱਖੀ ਅੰਗਰੇਜ਼ ਹੁਣ ਜਾਣ ਨਾ ਦੇ ਇਹਨੂੰ।
ਨਹੀਂ ਹੁਣ ਨਹੀਂ ਫਿਰ ਜਾਣ ਦਿੰਦੇ।
ਹੁੰਦਾ ਵੀ
ਮੈਂ ਮੌਤ ਮੌਤ ਕੋ ਛੂ ਕਰ ਚੱਕ ਸੇ ਵਾਪਸ ਆ ਸਕਦਾ
ਚੱਲ ਲੈ ਟਿਕਟਾਂ ਦੇ ਹਾਂ ਮੈਂ ਬਹਿ ਬਣਾ ਉਹ ਜਾ ਭਰਾ ਵਿਚਕਾਰ ਬਹਿਣਾ ਵਿਚਕਾਰ ਉੱਥੇ ਵੀ ਸੈਂਟਰ ਕਿੰਨੀ ਕੁ ਚੱਕੀ ਜਾਊਗੀ ਅੱਧੀ ਇੰਨੀ ਅੱਧੀ
ਟੀਟੀ ਰੋਡ ਤੇ ਆਉਂਦੀ ਰਲ ਜੂ ਉਹ
ਥੋੜੀ ਕੀ ਚੱਕ ਹੋਣੀ ਇੰਨੀ ਤਾਂ ਨੀ ਚੱਕ ਹੋਣੀ।
ਵਿਚਕਾਰ ਨਹੀਂ ਤੇਰੇ ਤੂੰ ਬੈਠਾ ਸਾਡੇ ਲਾਗੇ ਉੱਥੇ ਡੱਲ ਦਾ ਵਿਚਕਾਰ ਬਹਿ ਜਾਈਂ ਫੇਰ ਪੰਜ ਸੱਤ ਸੀਟਾਂ ਉਧਰ ਨੂੰ ਛੱਡ ਕੇ ਪੰਜ ਸੱਤ ਇੱਧਰ ਨੂੰ ਛੱਡ ਕੇ ਵਿਚਕਾਰ ਆ ਉਹਨੂੰ ਨਾਲ ਬਿਠਾ ਲਈ।
ਨਹੀਂ ਯਾਰ ਐਂ ਯਾਰ ਮੈਂ ਬਹਿਣਾ ਹੀ ਨਹੀਂ ਯਾਰ ਦੱਸ ਲੈ।
ਐ ਨਹੀਂ ਲੈ ਮੈਂ ਨਹੀਂ ਫਿਰ ਮੈਂ ਆਹ ਦੀ ਗੱਲ ਤੇਰੇ ਕਹਿੰਦੇ ਮੈਂ ਬੈਠਾ ਨਾ ਭਰਾ ਇਹ ਨਹੀਂ ਗੱਲਾਂ ਹੈਗੀਆਂ ਵਿਚਕਾਰ ਬਹਿ ਤੈਨੂੰ ਉਹ- ਤੈਨੂੰ ਅਸੀਂ ਕਿਹਾ ਲਾਗੇ ਬਹਿ ਐਕਸੀ ਕਰਦੇ।
ਯਾਰ ਬਾਬਾ ਦਾ ਪੈ
ਤੈਨੂੰ ਕਿਹਾ ਨਹੀਂ ਡਰ ਡੁਰ ਨਹੀਂ ਗਿਆ ਮੈਂ ਮੈਂ ਵੀ ਡਰਿਆ ਉਹ ਐਵੇਂ ਤਾਂ ਉਹ ਛਡਾਈ ਆ ਯਾਰ ਇੰਨੇ ਚਿਰ ਦਾ ਕੰਮ ਕਰੀ ਜਾਂਦੇ ਯਾਰ ਆਪਾਂ ਨੂੰ
ਨਹੀਂ ਮੈਂ ਡਰ ਗਿਆ ਬਈ ਨਾ ਥੋੜਾ ਜਦੋਂ ਐ ਖੜ ਜਾਂਦੀ ਉਹਦਾ ਐ ਲੱਗਦਾ ਵੀ ਲੈ ਵੀ ਪਲਟ ਗਈ ਉਹਨਾਂ ਦਾ ਯਾਰ ਉਹਨਾਂ ਦਾ ਤਾਂ ਰੋਜ਼ ਦਾ ਕੰਮ ਆ, ਮੈਂ ਨਹੀਂ ਬਹਿਣਾ ਯਾਰ।
ਮੈਂ ਬਹਾਉਣਾ ਤੈਨੂੰ ਬਹਾਉਣਾ ਕਿਉਂ ਨਹੀਂ
ਤੁਸੀਂ ਬੈਠੋ।
ਓ ਯਾਰ ਆਪਦਾ ਮੈਂ ਇੱਥੇ ਬਹਿ ਕੇ ਦੇਖਦਾ ਜੁੰਨੂ ਕੀ
ਨਹੀਂ ਨਹੀਂ ਬਿਠਾਉਣਾ ਆ।
ਉਹ ਸ਼ੀਲੂ ਨੂੰ ਫੋਨ ਕਰ ਓਏ ਕਿੱਥੇ ਰਹਿ ਗਿਆ?
ਕਰਦੇ ਹੋ
ਇਹਦਾ ਸ਼ੀਨੂ ਪੈਣ ਵਾਲੇ ਕਿਤੇ ਦਾ ਬੰਦੇ ਮੁੱਕਰੀ ਜਾਂਦੇ ਆ ਭੈਣ ਚੋਦ।
ਕਰ ਲੈਨੇ ਉਹਨੂੰ ਫੋਨ
ਆਏ ਘਰੋਂ ਪਕੌੜੇ ਖਾ ਕੇ ਤੇ ਸੀਆ ਚ ਬੜੇ ਰਹਿੰਦੇ
ਇੱਥੇ ਉੱਤੇ ਬਹਿਣ ਤੋਂ ਲੜਾਈ ਹੋ ਰਹੀ ਆ।
ਉਹ ਭਾਈ ਉਹ ਕਿੰਨੀਆਂ ਹੋ ਗਈਆਂ ਹੁਣ ਤਾਂ ਭੈਣ ਚੋਦ 25 26 ਜਾਣੀਆਂ ਹੋ ਗਈਆਂ।
ਯਾਰ ਇਦਾਂ ਨਹੀਂ ਕਹਿ ਸਕਦੇ ਪ੍ਰੋਪਰ ਵੀ ਹਾਂਜੀ ਭਾਈ 1% ਵੀ ਬੰਦੇ ਨੂੰ ਡਰ ਨਹੀਂ ਲੱਗਦਾ ਭੈਣ ਚੋਦ
ਉਹ ਟਿਕਟਾਂ ਲੈ ਲੈ ਜਾ ਕੇ ਉਹਨੇ ਬੰਦ ਕਰ ਦੇਣਾ।
ਆ ਦਿਖਾਈ ਹੈਪੀ ਕੀ ਆ?
ਸ਼ੀਨੂ ਨੂੰ ਕਹਿ ਰਿਹਾ ਵੀ ਉਹੀ ਗੱਲਾਂ ਭੈਣ ਚੋਦ।
ਚੱਲ ਉਹੀ ਟਿਕਟਾਂ ਲਿਆ
ਉਹਨੂੰ ਕਹਿ ਦੇਣਗੇ ਵੇਟ ਕਰੀ 5 ਮਿੰਟ।
ਤੂੰ ਕਹ ਰੋਗੀ ਚੱਲਦੀ ਜਾ ਜਾਂ ਟੱਪ ਲਾ ਜੰਗਲੇ ਇਹ।
ਨਾ ਨਾ ਗੱਡੀ ਆ ਟਿਕਟ ਇਹਦੀ। ਮੁੰਡੇ ਨੇ ਦੁਬਾਰੇ ਫੇਰ ਬਹਿਣਾ ਉਹਦੇ ਵਿੱਚ। ਮੈਂ ਤਾਂ ਕਿਹਾ ਸੀ ਰਹਿਣ ਦੋ ਯਾਰ ਡਰ ਲੱਗਦਾ ਬਹੁਤ ਪਰ ਆਹ ਨਹੀਂ ਮੰਨਦਾ ਬੰਦਾ ਸਾਡਾ ਇਹ ਕਹਿੰਦਾ ਬਹਿਣਾ ਹੈਗਾ।
ਤੈਨੂੰ ਬਿਠਾਉਣਾ ਇਹ ਤਾਂ ਬਹੁਤ ਡਰਦਾ ਵਾ ਇਹ ਇੱਦਾਂ ਹੀ ਬਿਠਾ ਕੇ ਰੱਖੂ ਇਹਨੂੰ।
ਹੁਣ ਦੁਬਾਰੇ ਫੇਰ ਟਿਕਟਾਂ ਲਈਆਂ ਇਹਦੀਆਂ। ਇਹ ਟਿਕਟ ਹੈਗੀ ਆ 120 ਰੁਪਏ ਦੀ 120 ਪੀਸੋ ਦੀ। ਤੇ ਜਦੋਂ ਆਓ ਤੇ ਜ਼ਰੂਰ ਇਹਦਾ ਆਨੰਦ ਮਾਣੋ। ਵਧੀਆ ਚੀਜ਼ ਆ ਇਹ।
ਯਾਰ ਯਾਰ ਭੈਣ
ਹਵਾ ਬਹੁਤ ਸੋਹਣੀ ਚੱਲ ਰਹੀ ਆ
ਕਿ ਮੈਂ ਰਾਹੁਲ ਜਾਣਾ ਫੇਰ?
ਸਾਡੇ ਨਾਲ ਹੀ ਆਮਨੇ ਭਈ ਆਪਾਂ ਦੋਨਾਂ ਨੂੰ ਜਾਣਾ ਹੀ ਪੈਣਾ।
ਯਾਰ ਮੈਂ ਤਾਂ- ਮੈਂ ਤਾਂ ਕਿਹਾ ਇਹਨਾਂ ਨੂੰ ਰਹਿਣ ਦੋ ਯਾਰ
ਦੇਖੋ ਮੈਂ ਤਾਂ ਇਹ ਗੱਲ ਕਹਿੰਦਾ ਵੀ ਗਰਾਰੀਆਂ ਤੋਂ ਪਹਿਲਾਂ ਕੰਮ ਠੀਕ ਆ ਜਦੋਂ ਗਰਾਰੀਆਂ ਦਿਸਣ ਲੱਗ ਪੈਂਦੀਆਂ ਆ
ਉਹ ਦੇਖ ਇੱਧਰ
ਜਦੋਂ ਐ ਤਾਂ ਨੂੰ ਜਾਂਦੀ ਆ ਨਾ ਉਦੋਂ ਕੰਮ ਔਖਾ ਹੋ ਜਾਂਦਾ।
ਉਸ ਤੋਂ ਬਾਅਦ ਤਾਂ ਫਿਰ ਏਦਾਂ ਹੀ ਹੁੰਦਾ ਵੀ ਰੱਬਾ ਆ ਕੀ ਦੇਖ ਲਿਆ।
ਚਲੋ ਦੇਖਦੇ ਆ ਫਿਰ ਚੱਲਦੇ ਆ ਫੇਰ ਉੱਥੇ ਕਹਿੰਦੇ ਜਾਣਾ ਆ ਹਵਾ ਬਹੁਤ ਚੱਲ ਰਹੀ ਆ।
ਹਵਾ ਪੂਰੀ ਚੱਲ ਰਹੀ ਆ ਔਰ ਉਹਨੂੰ ਦੇਖ।
ਉਹ ਆ ਸਮੁੰਦਰ ਇੱਧਰ ਹੁਣ ਤਾਂ ਹਨੇਰਾ ਕਰਕੇ ਕੋਈ ਦੀਂਹਦਾ ਨਹੀਂ। ਵੈਸੇ ਇਹਨਾਂ ਨੇ ਸਾਰਾ ਭਰਤਾ ਹੁਣ।
ਓਏ ਅਮਨੇ ਉਹ ਦੇਖ ਉਹ ਇੱਥੇ ਜਾਣਾ ਉਹ ਤਾਂ ਯਾਰ ਬੰਨੇ ਆ ਉੱਤੇ ਉਹ ਆ ਉਹ ਨਹੀਂ ਯਾਰ ਮੇਰਾ ਦਿਲ ਥੋੜਾ ਜਿਹਾ ਘਬਰਾ ਰਿਹਾ
ਉਹ ਆਜੀਆਂ ਖਾਦੇ ਬੰਦੇ
ਫੇਰ ਦੁਬਾਰੇ ਬੈਠਣ ਲੱਗੇ ਆ ਹੁਣ।
ਨਹੀਂ ਨਹੀਂ ਉਹ ਫਿਰ ਉਦਾਂ ਹੀ ਹੁਣ ਭਰਾ ਹੋ ਰਿਹਾ
ਦੇਖਦੇ ਆ।
ਸਾਰੇ ਮੰਨ ਗਏ। ਗੋਪੀ ਭਾਈ ਵੀ ਮੰਨ ਗਿਆ ਗੋਪੀ ਭਾਈ ਇੱਥੇ ਕਾ
ਉਹ ਭਰਾਵਾ ਮੈਂ ਏਦਾਂ ਨਹੀਂ ਹੈ ਕਿ ਮੇਰਾ ਉਦਾਂ ਹੀ
ਆ ਹੈਪੀ
ਧੱਕੇ ਨਾਲ ਹੀ ਬੰਨ
ਇਹ
ਦੁਬਾਰੇ ਫੇਰ ਆ ਗਏ।
ਹਾਂਜੀ ਭਾਈ ਆਪਾਂ ਫੇਰ ਆ ਗਏ ਆ ਥੋੜਾ ਜਿਹਾ
ਫੇਰ ਆ ਗਏ ਭਾਜੀ ਫੇਰ।
ਦੁਬਾਰਾ ਆਉਣਾ ਪੈਣਾ ਸੀ ਭਾਜੀ। ਆ ਸਾਡਾ ਬੰਦਾ ਨਹੀਂ ਮੰਨਦਾ ਸੀ ਕਹਿੰਦਾ ਇੱਕ ਵਾਰੀ ਹੋਰ ਝੂਟਾ ਲੈਣਾ।
ਉਹ ਆਪਾਂ ਬਲੌਗ ਬਣਾਉਣਾ ਸੀ ਨਾ ਤੇ ਕਰਕੇ
ਤੁਹਾਡੀ ਤਾਂ ਭਰਾਵਾ
ਮੇਰੀ ਇਹਦੇ ਵਿੱਚ ਕੋਈ ਇੱਛਾ ਨਹੀਂ ਹੈ ਧੱਕਾ ਹੀ ਆ ਮੇਰੇ ਨਾਲ ਧੱਕਾ ਹੀ ਆ।
ਆਏ ਆ ਦੁਬਾਰਾ
ਤੁਹਾਡੀ ਤਾਂ ਭਰਾਵਾ ਜਾਨ ਕੱਢ ਦਿੰਦੇ ਆ। ਏਡਾ ਨਹੀਂ ਆ ਹੀ ਨਹੀਂ ਗੱਲਾਂ ਮੰਨਿਆ ਬਸ ਬਾਕੀ ਤਾਂ ਮੰਨ ਗਏ ਸੀ।
ਉੱਧਰ ਜ਼ਿਆਦਾ ਭਰੇ ਉੱਧਰ ਘੱਟ ਆ ਯਾਰ।
ਇਹ ਤਾਂ ਫੇ ਇਹ ਤਾਂ ਫੇ ਮੇਨ ਬੰਦਾ ਹੈ ਨਾ। ਇਹ ਮੇਨ ਆ ਨਾ ਤਾਂ ਕਰਕੇ ਫੇ
ਆ
ਮੈਨ ਬੰਦਾ ਆਹੀ ਆ ਨਾ ਸਾਡਾ
ਜੇ ਜੋ ਇਹਨੇ ਕਿਹਾ ਤਾਂ ਸਾਨੂੰ ਕਰਨਾ ਹੀ ਪੈਣਾ।
ਨਾ
ਸਹੀ ਆ ਭਾਜੀ ਲੈ ਦੱਸ।
ਇੱਕ ਰਹਿੰਦਾ ਦੇਖਦੇ ਵਾਲੇ ਇੱਕ ਬੰਦਾ ਸਾਡਾ ਆਇਆ ਨਹੀਂਗਾ ਉਹਦੇ ਕਰਕੇ ਇਹ ਰੁਕੀ ਵੀ ਆ ਸਾਰੀ ਨਹੀਂ ਸਾਨੂੰ ਤਾਂ ਤੁਰ ਪੈਣਾ ਸੀ।
ਸਾਡੀ ਭੈਣ ਬੰਦ ਕਰ ਇਹਨੇ ਹੋ ਗਿਆ
ਚੱਲ।
ਇਹ ਤਾਂ ਭੈਣ ਇਹ ਤਾਂ ਵੀਡੀਓ ਬਣ ਲੱਗ ਗਈ।
ਸਾਰਾ ਬਲੌਗ ਹੀ ਬਣਾਉਣਾ ਹੈ
ਇਹ ਤਾਂ ਭੈਣ ਦਾ ਵੀਡੀਓ ਬਣ ਲੱਗ ਗਈ ਮੈਂ ਤਾਂ ਮੈਂ ਤਾਂ ਮੈਂ ਤਾਂ ਫੋਟੋ ਖਿੱਚਣ ਲੱਗਿਆ ਵੀਡੀਓ ਬਣ ਲੱਗ ਗਈ।
ਚੇਂਜ ਕਰ ਲਾ ਚੇਂਜ ਕਰ ਲਾ ਚੇਂਜ ਕਰ ਲਾ ਲੈ ਮੈਨੂੰ ਭਰਾ।
ਵੀ ਆਹ ਕਿਸ਼ਤੀ ਹੋਣ ਲੱਗੀ ਆ ਸ਼ੁਰੂ।
ਤੂੰ ਇਹ ਗੱਲ ਖੜਾ ਨਾ ਹੋਵੇ ਛੇਤੀ ਬੰਦ ਕਰ ਦਿੰਦਾ
ਆਹੋ ਯਾਰ ਉਹ ਤੇਰੇ ਛੇਤੀ ਹੁੰਦਾ ਕਰਦਾ ਉਹਨਾਂ ਨੂੰ ਵੀ ਹੁੰਦਾ
ਦੇਖਦੇ ਆ ਕੀ ਰਿਐਕਸ਼ਨ ਰਹਿੰਦਾ ਮੁੰਡਿਆਂ ਦਾ।
ਯਾਰ ਖੜਾ ਨਾ ਹੋਵੇ ਉਹ ਬੰਦ ਕਰ ਦਿੰਦਾ ਸੀ ਯਾਰ
ਡਰ ਹੁੰਦਾ ਆ। ਉਹਨਾਂ ਨੂੰ ਤਾਂ ਕੋਈ ਵਾਰਦਾਤ ਹੋ ਗਈ ਸਾਡੇ ਕਿਸ਼ਤੀ ਤੇ ਪੈਣਾ
ਕਿਵੇਂ ਆ ਬ్రో ਐਕਸਾਈਟਡ ਆ?
ਹੋਰ ਭਾਈ ਪੂਰੇ ਐਕਸਾਈਟਡ ਥੋੜਾ ਡਰ ਵੀ ਲੱਗ ਰਿਹਾ ਵੀ ਪਤਾ ਨਹੀਂ ਇਹ ਕਿਸ਼ਤੀ ਕਿੱਧਰ ਨੂੰ ਜਾਣੀ ਆ।
ਉਹਨਾਂ ਦੀ ਕਿਸ਼ਤੀ ਬੰਦ ਹੋਈ ਨਹੀਂ ਆ ਲੈ
ਪਿਛਲੀ ਵਾਰੀ ਸੁਣਿਆ ਕਹਿੰਦੇ ਤੇਰਾ ਕੰਮ ਖਰਾਬ ਹੋ ਗਿਆ ਸੀ।
ਨਹੀਂ ਨਹੀਂ ਕੰਮ ਨਹੀਂ ਖਰਾਬ ਹੋਇਆ ਜੀ ਗਲਤ ਸੁਣਿਆ।
ਲਾ ਦੇਣੀ ਆ ਰੋਜੀ ਰੋਟੀ ਮਾਰ ਹੁੰਦਾ ਨਹੀਂ ਖੜਾ ਨਾ ਹੈਗਾ ਤਾਂ ਕਰਦਾ ਦੇ ਨਹੀਂ
ਪਿਛਲੀ ਵਾਰੀ ਪਿਛਲੀ ਵਾਰੀ ਕਿਹਦਾ ਕੰਮ ਖਰਾਬ ਹੋਇਆ ਸੀ?
ਸਕਰਾਏ ਦਾ ਕੰਮ
ਪਿਛਲੀ ਵਾਰੀ ਸੁਖਰਾਜ ਦਾ
ਜਦੋਂ ਵੀ
ਖਰਾਬ ਹੋ ਗਿਆ ਜੀ ਬਹੁਤ ਜ਼ਿਆਦਾ ਭੱਜ ਪਿਆ ਸੀ ਇਹ
ਸੀਗਾ
ਜਦੋਂ ਵੀ ਕਰ
ਇਹਨੂੰ
ਸੁਖਰਾਜ ਆ ਗਿਆ
ਨਾ
ਫੜ ਕੇ ਲਿਆਂਦਾ
ਸੁਖਰਾਜ
ਕਰਿਆ ਕਰ ਯਾਰ ਹੱਦ ਹੋ ਗਈ ਆ ਹੁਣ ਨਹੀਂ ਆਏ ਆ
ਆ।
ਚੱਲ ਦੇਖਦੇ ਆ। ਅੱਜ ਦੇਖਦੇ ਆ ਕੌਣ ਨਿੱਤਰਦਾ।
ਪਿਛਲੇ ਸੁਖਰਾਜ ਦਾ ਕੰਮ ਖਰਾਬ ਹੋ ਗਿਆ ਜੀ
ਦੇਖੀ ਜੇ ਬਲੌਗ ਦੇ ਨਾਲ ਬਣੇ ਰਹੋ ਦੇਖਦੇ ਆ ਕੀ ਬਣਦਾ ਜੁੜਦਾ।
ਚਲੋ ਜੀ ਚੱਲਣ ਲੱਗਾ ਚੱਲ ਓਏ।
ਫਿਰ ਸਟਾਰਟ ਹੋਣ ਲੱਗਾ ਕੰਮ ਕੰਮ ਸ਼ੁਰੂ ਫੇਰ ਹੋ ਗਿਆ ਆ। ਆਓ ਨਾ ਭਾਜੀ। ਲਓ ਜੀ ਕੰਮ ਰੈਡੀ ਆ। ਸ਼ੁਰੂ ਹੋ ਗਿਆ ਆ।
ਦੂਜੀ ਉਹੀ ਗੱਲ ਹੈ ਇਹਨਾਂ ਨੂੰ ਵੀ ਤਾਂ ਬੜਾ ਫਾਇਦਾ
ਕਿੱਦਾਂ?
ਇਹਨਾਂ ਨੂੰ ਮਾਰਨ
ਕੀ ਕਹਿਣਾ ਆ?
ਸਾਨੂੰ ਵੀ ਅਸੀਂ
ਕਿੱਦਾਂ ਤੂੰ ਸੱਟਿਆ ਅੰਗਰੇਜ਼? ਹਾਂ ਰਾਹੁਲ ਕਿੱਦਾਂ? ਸੱਟਿਆ?
ਤੱਕ ਬਾਈ ਗਰਾਰੀਆਂ ਦਾ ਬਾਅਦ।
ਬਾ ਕੋਈ ਚੱਕਰ ਨਹੀਂ। ਬੈ ਬੈ ਥੱਲੇ ਬੈ ਥੱਲੇ ਬੈਠ। ਸਤਿ ਸ਼੍ਰੀ ਅਕਾਲ। ਹੋ ਗਿਆ ਕੰਮ ਕੰਮ ਹੋ ਗਿਆ ਸਟਾਰਟ ਓਏ ਅਮਨੇ ਰਾਹੁਲ ਕਿੱਦਾਂ ਅੰਗਰੇਜ਼ ਆ ਦੇਖੋ ਗੋਪੀ।
ਮਿਸ you ਮਾ
ਯੇ ਉਹ ਸਾਰੀਆਂ ਉਹ ਸਾਰੇ ਰੋਪਾ ਓਏ। ਓ ਰੋਪਾ ਓਏ। ਓ ਰੋਪਾ ਓਏ ਓਏ ਅਮਰੇ ਕੱਦਾ ਸੈਟਿਆ ਸੈਟਿਆ। ਉਹ ਥੱਲੇ ਬਹਿ ਭੈਣ ਥੱਲੇ ਬਹਿ ਉਹ ਸਾਹਮਣੇ ਉਹ ਰੇ ਉਹ ਰੇ ਰੋਂਦਾ ਉਹ ਰੇ ਦੀਦਾ। ਓ ਏ ਆ।
ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਆਪਣਾ ਬਲੌਗ ਇੱਥੇ ਖਤਮ ਹੋ ਰਿਹਾ ਜੀ। ਆਪਾਂ ਪਹੁੰਚ ਗਏ ਆ ਘਰੇ ਤੇ ਸਾਰਿਆਂ ਮੇਰੇ ਭਰਾਵਾਂ ਨੂੰ ਜਿੰਨੇ ਵੀ ਦੇਖਦੇ ਆ ਸਾਰਿਆਂ ਨੂੰ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਕਰੋ ਅਤੇ ਨੈਕਸਟ ਤੁਹਾਨੂੰ ਫਿਰ ਜਲਦੀ ਬਲੌਗ ਮਿਲੂਗਾ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਸਾਰੇ ਜਿਉਂਦੇ ਵੱਸਦੇ ਰਹੋ। ਓਕੇ ਜੀ।